ਮੇਰਾ ਨਾਮ ਜੀ ਗੁਰਦੀਪ ਸਿੰਘ ਜੀ।
ਪਿੰਡ?
ਪਿੰਡ ਟੋਡਰਪੁਰ ਜੀ। ਇਹ ਰਾਤ ਨੂੰ ਜੀ 2 ਕੁ ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗ ਗਈ ਹੋਰੇ ਲੋਡ ਦੀ, ਵੀ ਅਸੀਂ ਵੀ ਚਲੋ ਦੇਖੀਏ ਕੀ ਆ। ਮੈਂ ਕੈਮਰੇ ਚੈੱਕ ਕੀਤੇ ਤਾਂ 2 ਕੁ ਵਜੇ ਦੇਖਿਆ ਵੀ ਕੈਮਰਿਆਂ 'ਚ ਚਿੱਤਾ ਸੀਗਾ ਜੀ। ਇਹ ਅੱਜ ਆ ਰਾਤ ਦੀ ਜੀ 2 ਵਜੇ ਪੂਰੇ ਜੀ।
ਫਿਰ ਉਹ ਕਿੰਨਾ ਕੁ ਟਾਈਮ ਰਿਹਾ ਇੱਥੇ?
ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ 11-12 ਮਿੰਟ। ਉਸ ਤੋਂ ਬਾਅਦ ਫਿਰ ਆਪਣੀ ਉਹ ਸਾਹਮਣੇ ਗੱਡੀ ਖੜੀ ਆ ਜੀ, ਉਹਦੇ ਥੱਲੇ ਵੜ ਗਿਆ। ਫਿਰ ਉਸ ਤੋਂ ਬਾਅਦ ਫੇਰ ਨਹੀਂ ਦਿਖਿਆ ਜੀ ਉਹ। ਨਹੀਂ, ਪਹਿਲਾਂ ਨਹੀਂ ਦੇਖਿਆ, ਪਰਸੋਂ ਕਿ ਦੋ ਕੁੱਤੇ ਜ਼ਰੂਰ ਆਪਣੇ ਉਧਰ ਕਲੋਨੀਆਂ 'ਚ ਖਾਦੇ ਨੇ ਜੀ ਕਿਸੇ ਜਾਨਵਰ ਨੇ। ਆਪਣੇ ਨੁਕਸਾਨ ਕੋਈ ਨਹੀਂ ਜੀ ਹੋਇਆ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ। ਮੇਰੀ ਮਿਸਿਸ ਸਰਪੰਚ ਹੈ ਦਵਿੰਦਰ ਕੌਰ, ਤੇ ਸਾਨੂੰ ਸਵੇਰੇ ਹੀ ਅੱਜ ਸੂਚਨਾ ਮਿਲੀ ਕਿ ਜਾਗਰ ਸਿੰਘ ਦੇ ਮਕਾਨ ਦੇ ਉੱਤੇ ਚਿੱਤਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੇ CCTV ਕੈਮਰੇ 'ਚੋਂ ਅਸੀਂ ਵਾਇਰਲ ਹੋਈ ਹੈ ਪੂਰੇ ਨਗਰ ਨੂੰ, ਮੰਨ ਲਓ ਸਾਰੇ ਦੇ ਜਿਨ੍ਹਾਂ ਦੇ ਮੋਬਾਈਲਾਂ ਦੇ ਵਿੱਚ ਨਗਰ ਦੇ ਸਾਰਿਆਂ ਕੋਲ ਮੰਨ ਲਓ ਭੇਜ ਦਿੱਤੀ ਗਈ ਹੈ। ਤੇ ਨਾਲ ਹੀ ਅਸੀਂ ਪੁਲਿਸ ਚੌਂਕੀ ਹੇਡੋਂ ਦੇ ਇੰਚਾਰਜ ਸਰਦਾਰ ਮੁਖਤਿਆਰ ਸਿੰਘ ਨੂੰ ਸੂਚਿਤ ਕਰਤਾ ਵੀ ਇਦਾਂ ਦਾ ਗੱਲ। ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਵਣ ਵਿਭਾਗ ਨੂੰ ਸੂਚਨਾ ਦਿੱਤੀ ਹੈ। ਤੇ ਹੁਣ ਸਾਡੇ ਕੋਲ ਇਸ ਟਾਈਮ SHO Samrala ਸਰਦਾਰ ਪਵਿੱਤਰ ਸਿੰਘ ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੁਟੇਜ CCTV ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਪੂਰੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਇਹ ਵਾਕਈ ਚੀਤਾ ਹੀ ਹੈ। ਫੁੱਲ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ।
ਸਾਨੂੰ ਮਾਰਨਿੰਗ ਇਤਲਾਹ ਆਈ ਸੀ ਪਿੰਡ ਟੋਡਰਪੁਰ ਤੋਂ ਜੀ, ਤੇ ਅਸੀਂ ਤੁਰੰਤ ਜੀ ਪਿੰਡ ਟੋਡਰਪੁਰ ਪਹੁੰਚੇ ਜੀ। ਪਹੁੰਚ ਕੇ ਉੱਥੇ ਫੁਟੇਜ ਵਗੈਰਾ ਦੇਖੀਆਂ ਜੀ। ਜਿਸ ਘਰ ਨਾਜਰ ਸਿੰਘ ਦਾ ਘਰ ਦੱਸਿਆ ਜਾ ਰਿਹਾ ਜੀ, ਸੋਨੂ ਆ ਲੜਕਾ ਉਹਨਾਂ ਦਾ, ਸੋਨੂ ਨੂੰ ਵੀ ਮਿਲੇ। ਉਹ ਕਹਿੰਦਾ ਕਰੀਬ 2:30 ਵਜੇ ਮੈਂ ਰਾਤ ਆਵਾਜ਼ ਸੁਣੀ ਡੌਗੀਆਂ ਦੀ ਤਾਂ ਮੈਂ ਉੱਠ ਕੇ ਵੇਖਿਆ, ਕੈਮਰਾ ਦੇਖਿਆ ਸਭ ਤੋਂ ਪਹਿਲਾਂ ਮੈਂ। ਜੋ ਕੈਮਰੇ ਵੇਖ ਕੇ ਉਹਨੇ ਜੱਜ ਕਰਿਆ ਵੀ ਕੋਈ ਚੀਤਾ ਜੀਵ ਲੱਗਦਾ, ਜੰਗਲੀ ਜੀਵ, ਤਾਂ ਕਹਿੰਦਾ ਅਸੀਂ ਅਨਾਉਂਸਮੈਂਟ ਵੀ ਰਾਤ ਕਰਾ ਦਿੱਤੀ ਸੀ। ਪਿੰਡ ਵਾਸੀ ਰਾਤ ਅਲਰਟ ਹੋ ਗਏ ਜੀ। ਫਿਰ ਸਾਨੂੰ ਉਹਨਾਂ ਨੇ ਮਾਰਨਿੰਗ ਦੱਸਿਆ। ਫਿਰ ਅਸੀਂ ਸਾਰੀ ਗੱਲ ਸਮਝ ਕੇ ਜੀ ਫਿਰ ਅੱਗੇ ਅਸੀਂ ਫੋਰੈਸਟ ਵਾਲੇ ਅਤੇ ਸੰਬੰਧਿਤ ਮਹਿਕਮੇ ਨੂੰ ਜਾਣੂ ਕੀਤਾ ਜੀ, ਆਪਦੇ ਸੀਨੀਅਰ ਅਫਸਰਾਂ ਨੂੰ ਜਾਣੂ ਕੀਤਾ ਜੀ। ਇੱਥੇ ਸੰਬੰਧਿਤ ਮਹਿਕਮਾ ਫਿਰ ਮੌਕੇ 'ਤੇ ਪਹੁੰਚ ਗਿਆ ਜੀ। ਪਹੁੰਚਣ ਤੋਂ ਉਪਰੰਤ ਉਹਨਾਂ ਨੇ ਵੀ ਫੁਟੇਜ ਦੇਖੀ ਤਾਂ ਫਿਰ ਸ੍ਰੀ ਨਰਿੰਦਰ ਸਿੰਘ ਨੇ ਜੀ, ਰੇਂਜ ਅਫਸਰ ਆਪਣੇ ਲੁਧਿਆਣੇ ਤੋਂ, ਅਤੇ ਉਹਨਾਂ ਨੇ ਦੱਸਿਆ ਜੀ ਇਹ ਜੰਗਲੀ ਕੈਟ ਆ, ਮਤਲਬ ਚੀਤਾ ਵਗੈਰਾ ਨਹੀਂ ਜਾਂ ਕੋਈ ਹੋਰ ਜੰਗਲੀ ਜੀਵ ਨਹੀਂ ਹੈਗਾ ਜੀ।
ਤੇ ਫਿਰ ਉਹ ਫੜਨ ਦਾ।